ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ ਬਾਈ ਸੁਖਚੈਨ ਸਿੰਘ ਦੇ ਘਰੇ, ਪਿੰਡ ਪਤਲੀ ਆ ਜੀ। ਬਹੁਤ ਹੀ ਸ਼ੌਂਕੀ ਸਰਦਾਰ ਆ ਬਾਈ, ਵੇਖ ਸਕਦੇ ਹੋ ਸੱਜਣੋ, ਪਰਸਨੈਲਿਟੀ ਬਣਾ ਕੇ ਹਟੇ ਆ ਝੋਟੀ ਦੇ ਸਿੰਗਾਂ ਦੀ। ਸਿੰਗ ਲੱਗਦੇ ਸੀ ਸਿਰ ਦੇ ਵਿੱਚ, ਬਹੁਤ ਤਕਲੀਫ ਦੇ ਵਿੱਚ ਬਾਈ, ਕਈ ਦਿਨਾਂ ਤੋਂ ਆਪਣੀ ਵੇਟ ਕਰ ਰਿਹਾ ਸੀ, ਪਰ ਸਮਾਂ ਵੀ ਨਹੀਂ ਲੱਗਾ ਆਪਣਾ, ਤੇ ਅੱਜ ਪਹੁੰਚੇ ਬਾਈ ਕੋਲੇ, ਕਰਵਾ ਕੇ ਜਾਵਾਂਗੇ ਪੂਰੀ ਗੱਲਬਾਤ, ਨਾਲੇ ਪੁੱਛਦੇ ਬਾਈ ਨੂੰ ਕਿਵੇਂ ਲੱਗੀ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ ਵਧੀਆ।
ਕਿਵੇਂ ਲੱਗੀ ਗੱਲਬਾਤ ਵੀਰੇ?
ਪੂਰੀ ਵਧੀਆ ਬਾਈ, ਬਹੁਤ ਟਾਈਮ ਤੁਹਾਡੀ ਵੇਟ ਕੀਤੀ। ਤੁਹਾਡੇ 'ਚ ਕੋਈ ਗੁਣ ਸੀ ਜਾਂ ਮੰਨ ਲਓ ਵੀ ਤੁਹਾਡੇ ਹੱਥ ਦੀ ਕਲਾ, ਤਾਂ ਕਰਕੇ ਤੁਹਾਡੀ ਇੰਨਾ ਟਾਈਮ ਵੇਟ ਕੀਤੀ, ਪਰ ਤੁਹਾਨੂੰ ਪਤਾ ਹੀ ਆਪਾਂ ਤਾਂ ਪਹਿਲਾਂ ਤੋਂ ਹੀ ਤੁਹਾਡੇ ਨਾਲ ਜੁੜੇ ਆ ਬਹੁਤ ਟਾਈਮ ਤੋਂ।
ਬਿਲਕੁਲ ਜੀ, ਧੰਨਵਾਦ ਵੀਰੇ। ਤੇ ਵੀਰੇ ਕਿੰਨਾ ਕੁ ਸਮਾਂ ਹੋ ਗਿਆ ਵੀਰੇ ਇਹਦੇ ਸਿੰਘ ਖੁੱਭਦੇ ਸੀ ਜਿਹੜੇ?
ਇਹ ਵੀਰੇ ਮੰਨ ਲਓ ਹੋ ਤਾਂ ਛੇ ਮਹੀਨੇ ਗਏ ਹੋਣੇ ਆ, ਪਰ ਆਪਣੀ ਤੁਹਾਨੂੰ ਤੁਹਾਡਾ ਮੰਨ ਲਓ ਤੁਹਾਡੇ ਕੋਲ ਟਾਈਮ ਨਹੀਂ, ਥੋੜ੍ਹਾ ਜਿਹਾ ਤੁਸੀਂ ਬਿਜੀ ਚੱਲਦੇ ਕਰਕੇ ਹੁਣ ਤਾਂ ਵੈਸੇ ਮਹੀਨਾ ਡੇਢ ਮਹੀਨਾ ਹੋ ਗਿਆ, ਜ਼ਿਆਦਾ ਹੀ ਸੀਗੇ, ਤਾਂ ਕਰਕੇ ਤੁਹਾਡੀ ਥੋੜ੍ਹੀ ਵੇਟ ਕੀਤੀ।
ਹਾਂਜੀ ਹਾਂਜੀ ਹਾਂਜੀ,
ਬਾਕੀ ਆਪਾਂ ਨੂੰ ਸੀਗਾ ਵੀ ਤੁਹਾਡੇ ਤੋਂ ਹੀ ਕਰਾਉਣਾ ਕੰਮ ਆ।
ਕੋਈ ਨਹੀਂ ਕੋਈ ਨਹੀਂ ਵੀਰ, ਜ਼ਰੂਰ ਸਾਡੇ ਤੇ ਜਿੰਨੀ ਤੁਸੀਂ ਆਸ ਰੱਖੀ ਹੈ ਇਹ ਤੋਂ ਵੱਧ ਕੇ ਕਰਾਂਗੇ ਕੰਮ।
ਕੋਈ ਗੱਲ ਨਹੀਂ
ਤੇ ਵੇਖ ਸਕਦੇ ਹੋ ਸੱਜਣੋ। ਤੇ ਵੀਰੇ ਇੱਕ ਅੱਗੇ ਬਾਪੂ ਤਾਂ ਆਪਣੇ ਤੋਂ ਸਿੰਘ ਹੁਣ ਆਏ ਸੀ ਤੁਸੀਂ, ਤੇ ਕਿੰਨਾ ਸਮਾਂ ਕੱਢ ਗਏ ਉਹ?
ਵੀਰੇ, ਮੈਂ ਤੈਨੂੰ ਮੋਟਾ ਜਿਹਾ ਹਿਸਾਬ ਦੱਸ ਦਿੰਦਾ ਵੀ ਪਹਿਲੇ ਸੂਏ ਬਣਾਏ ਸੀ ਆ ਮੱਝ ਦੇ ਤੇ ਤੀਜੇ ਸੂਏ ਸੂਣ ਵਾਲੀ ਆ, ਮੋਟਾ ਜਿਹਾ ਤੈਨੂੰ ਹਾਂ ਹਾਂ ਜੱਟਾਂ ਵਾਲਾ ਹਿਸਾਬ ਆ ਵੀ ਜਾਣੀ ਤਿੰਨ ਸਾਲ, ਤਿੰਨ ਸਾਲ ਪੱਕਾ।
ਹਾਂਜੀ, ਟੱਚ ਹੁਣ ਲੱਗਣ ਲੱਗ ਗਿਆ ਹੁਣ ਜਾ ਕੇ, ਸਾਢੇ ਤਿੰਨ ਸਾਲ ਹੋ ਗਏ।
ਹਾਂ
ਠੀਕ, ਵੇਖ ਸਕਦੇ ਹੋ ਸੱਜਣੋ। ਤੇ ਹੁਣ ਸੱਜਣੋ ਆਹ ਕਰਕੇ ਹਟਿਆ ਝੋਟੀ ਦੇ ਸਿੰਗ, ਵੇਖ ਸਕਦੇ ਹੋ ਥੱਲੋਂ ਐਂ ਦਾ ਆਈ ਪਈ ਸੀ, ਥੱਲੇ ਜ਼ਖਮ ਵੀ ਹੋਇਆ ਪਿਆ। ਤੇ ਤੇਲ ਲਾ ਕੇ ਵਿਖਾਓ ਜੀ ਵੀਰੇ ਕਿਵੇਂ ਲੱਗੀ ਗੱਲਬਾਤ। ਵੇਖ ਸਕਦੇ ਹੋ ਸੱਜਣੋ, ਪਰਸਨੈਲਿਟੀ ਪੂਰੀ ਗੱਲਬਾਤ ਬਣ ਚੱਲੀ ਹੈ ਝੋਟੀ ਦੀ। ਬਾਕੀ ਬਾਈ ਦੱਸੂਗਾ ਕਿਵੇਂ ਲੱਗੀ ਗੱਲਬਾਤ। ਹੋਰ ਹਾਂਜੀ ਸੁਖਚੈਨ ਵੀਰੇ, ਕਿਵੇਂ ਸੈੱਟ ਆ ਕੰਮ?
ਜਮਾਂ ਓਕੇ ਆ ਦੀਂਦਾ।
ਕੀ ਕਹਿਣਾ ਚਾਹੁੰਦੇ ਆਪਣੇ ਏਰੀਏ ਵਾਲੇ ਬੰਦਿਆਂ ਨੂੰ?
ਆਪਾਂ ਤੁਹਾਨੂੰ ਪਤਾ ਏਰੀਏ ਦਾ ਪਹਿਲਾਂ ਹੀ ਪਤਾ ਵੀ ਆਪਾਂ ਤੁਹਾਡੇ ਬਜ਼ੁਰਗ ਨਾਲ ਪਹਿਲਾਂ ਦੇ ਜੁੜੇ ਆ, ਪਰ ਜਿਹਨੂੰ ਜਿਹਨੂੰ ਕੋਈ ਸ਼ੰਕ ਆ ਤੇ ਉਹ ਆ ਕੇ ਸਿੰਘ ਬਾਈ ਦੀ ਮੂੰਹ ਵੇਖ ਸਕਦਾ ਆਪਦਾ।
ਠੀਕ, ਬਿਲਕੁਲ ਜੀ, ਮੂੰਹ ਵੇਖ ਸਕਦਾ ਬਾਈ ਕਹਿੰਦਾ, ਜਿਹਨੂੰ ਕੋਈ ਚੱਕਰ ਆ ਨਾ ਵੇਖ ਸਕਦਾ, ਜਿਹਨੂੰ ਫਿਰ ਵੀ ਦਿਲ ਨਾ ਐ ਸਿੰਘ ਬਾਈ ਦੀ ਮੂੰਹ ਵਿਖਾ ਦਾਂਗੇ।
ਆਇਆ ਜਾਨਵਰਾ, ਤੈਨੂੰ ਮੂੰਹ ਵਿਖਾਈਏ ਸਿੰਘ ਬਾਈ ਦੀ। ਆਇਆ ਆਇਆ ਆਇਆ
ਵੇਖ ਸਕਦੇ ਪੂਰੀ ਗੱਲਬਾਤ। ਹੋਰ ਇੱਥੋਂ ਬਹੁਤ ਮਹਾਨਾ ਹਸਤੀਆਂ ਪਹੁੰਚੀਆਂ ਹੋਈਆਂ।
ਆਇਆ
ਹੋਰ ਨਾਲ ਸਾਡੇ ਅੰਕਲ ਜੀ ਆ ਰੂਪਾ ਸਿੰਘ ਵੀ ਜੈਦਾਂ ਵਾਲੇ ਵਾਲੇ, ਵੇਖ ਸਕਦੇ ਹੋ ਸੱਜਣ।
ਆਇਆ ਯਾਰ, ਸਿੰਘ ਬਾਈ ਦੀ ਮੂੰਹ ਵੇਖ ਸੀ ਆ।
ਹੋਰ ਸਤਿ ਸ਼੍ਰੀ ਅਕਾਲ ਅੰਕਲ ਜੀ,
ਨਹੀਂ ਉਹ ਵਧੀਆ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਠੀਕ ਠਾਕ।
ਕਿਵੇਂ ਲੱਗੀ ਗੱਲਬਾਤ, ਸੈੱਟ ਆ?
ਬਹੁਤ ਵਧੀਆ, ਤਾਂ ਨਜ਼ਾਰੇ ਹੀ ਹੈ।
ਹੋਰ ਹੋ ਗਈ ਰੂਹ ਖੁਸ਼?
ਹਾਂ ਪੂਰੀ।
ਵੇਖ ਸਕਦਾ ਅੰਕਲ ਕਹਿੰਦਾ ਰੂਹ ਖੁਸ਼ ਹੋ ਗਈ।
ਵੇਖ ਬਾਈ ਦੀਨਾ ਮੂੰਹ ਬਾਈ ਦੀ ਨਾ।
ਨਾਲ ਸਾਡੇ ਤੇ ਰੂਪ ਸਿੰਘ ਜੈਦਾਂ ਵਾਲਾ ਵਾੜਾ।
ਉਧਰਲੇ ਪਾਸੇ ਖੜ, ਉਧਰਲੇ ਪਾਸੇ ਖੜ ਕੇ ਵੇਖ ਮੂੰਹ ਦੀ ਨਾ ਸਿੰਘ ਬਾਈ ਦੀ।
ਬਹੁਤ ਵਧੀਆ।
ਹਾਂਜੀ, ਕਿਵੇਂ ਲੱਗੀ ਗੱਲਬਾਤ, ਸੈੱਟ ਆ?
ਬੋਲ ਕੰਜਰਾ, ਤੂੰ ਮੂੰਹ ਕਰ ਉਧਰ ਨੂੰ ਦਿਖਾ।
ਵੇਖ ਸਕਦਾ ਪਰਸਨੈਲਿਟੀ ਪੂਰੀ ਗੱਲਬਾਤ ਬਣਾਤੀ ਆ।
ਠੀਕ ਹੈ ਜੀ।
ਅੱਛਾ ਠੀਕ ਆ ਜੀ, ਦੂਸਰੇ ਵੀ ਅਪਡੇਟ ਸਾਰੀ ਵਿਖਾਵਾਂਗੇ ਤੁਹਾਨੂੰ। ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੋ ਕਿ ਹੋਰ ਸ਼ੌਂਕੀ ਵੀਰਾਂ ਤੱਕ ਪਹੁੰਚ ਸਕੇ।
ਠੀਕ।